ਬਲਾਚੌਰ ਦੀ ਦਾਣਾ ਮੰਡੀ ਵਿਖੇ ਅੱਜ ਵੱਖ-ਵੱਖ ਜਥੇਬੰਦੀਆਂ ਨੇ ਪ੍ਰਵਾਸੀਆਂ ਦੇ ਖਿਲਾਫ ਇਕੱਠੇ ਹੋ ਕੇ ਆਪਣੀਆਂ ਮੰਗਾਂ ਰੱਖੀਆਂ। ਇਹਨਾਂ ਜਥੇਬੰਦੀਆਂ ਨੇ ਪ੍ਰਵਾਸੀਆਂ ਦੇ ਪੰਜਾਬ ਦੇ ਵਿੱਚ ਜ਼ਮੀਨ ਖਰੀਦਣ ਤੇ ਰੋਕ ਲਾਉਣ ਅਤੇ ਉਹਨਾਂ ਦਾ ਵੋਟ ਅਧਿਕਾਰ ਖਤਮ ਕਰਨ, ਆਧਾਰ ਕਾਰਡ ਬਣਨੇ ਬੰਦ ਕਰਨ ਦੀ ਮੰਗ ਜਿਹੜੀ ਆ ਉਹ ਕੀਤੀ ਗਈ। ਇਸ ਤੋਂ ਇਲਾਵਾ ਉਹਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਸਾਰੇ ਪ੍ਰਵਾਸੀਆਂ ਦੀ ਜਿਹੜੀ ਹੈ ਕਿ ਪੁਲਿਸ ਵੈਰੀਫਿਕੇਸ਼ਨ ਕਰਵਾਈ ਜਾਵੇ। ਜਥੇਬੰਦੀਆਂ ਨੇ ਸਾਰੀਆਂ ਪੰਚਾਇਤਾਂ ਨੂੰ ਇਸ ਮਤੇ ਦੇ ਅਨੁਸਾਰ ਕੰਮ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਨਾਲ ਵਾਪਰੀ ਵਾਰਦਾਤ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਅਤੇ ਉਹਨਾਂ ਨੇ ਕਿਹਾ, ਜਿੱਥੇ ਵੀ ਕੋਈ ਪ੍ਰਵਾਸੀ ਕਿਸੇ ਪੰਜਾਬੀ ਦੇ ਨਾਲ ਧੱਕਾ ਕਰੇਗਾ, ਉੱਥੇ ਉਹਨਾਂ ਦੀਆਂ ਸਾਂਝੀਆਂ ਜਥੇਬੰਦੀਆਂ ਮੋਢੇ ਨਾਲ ਮੋਢਾ ਲਾ ਕੇ ਖੜਨਗੀਆਂ।
ਇਹਦੇ ਬਾਰੇ ਇਹੀ ਆ ਵੀ ਜਿਹੜੀ ਇਹ ਘਟਨਾ ਵਾਪਰਦੀਆਂ, ਇਹ ਤੋਂ ਕੁਛ ਸਿੱਖ ਕੇ ਇਹ ਘਟਨਾ ਦੁਬਾਰਾ ਨਾ ਵਾਪਰੇ। ਜੋ ਹੁਸ਼ਿਆਰਪੁਰ ਕਿਸੇ ਦਾ ਬੱਚਾ ਸੀਗਾ, ਉਹਦੀ ਜਗ੍ਹਾ ਕੱਲ੍ਹ ਨੂੰ ਸਾਡਾ ਬੱਚਾ ਨਾ ਹੋਵੇ। ਇਸ ਕਰਕੇ ਅਸੀਂ ਸਾਰੇ ਇਲਾਕੇ ਨੇ ਤੇ ਸਭ ਤੋਂ ਪਹਿਲਾਂ ਅਸੀਂ ਆਪਣੇ ਘਰ ਤੋਂ ਸਟਾਰਟ ਕਰੀਏ ਤੇ ਜੋ ਇਹ ਘਟਨਾ ਵਾਪਰੀ ਆ, ਇਹਦੇ ਪਿੱਛੇ ਕਿਤੇ ਨਾ ਕਿਤੇ ਕਸੂਰਵਾਰ ਅਸੀਂ ਆਪ ਵੀ ਆ। ਅਸੀਂ ਬਿਨਾਂ ਜਾਂਚ ਪੜਤਾਲ ਤੋਂ ਆਧਾਰ ਕਾਰਡ ਬਣਾਤੇ, ਸਟੈਂਪ ਲਾਤੀ ਕਿਸੇ ਸਰਪੰਚ ਨਾਲ ਜਾਂ ਐਮਸੀ ਨੇ। ਬਿਨਾਂ ਜਾਂਚ ਪੜਤਾਲ ਤੋਂ ਅਸੀਂ ਕਮਰਾ ਕਿਰਾਏ ਤੇ ਦੇਤਾ। ਹੌਲੀ ਹੌਲੀ ਉਹਨਾਂ ਨੇ ਆਪਣੇ ਹੋਰ ਮਿੱਤਰ ਸੱਜਣ ਸੱਦ ਲਏ, ਉਹਨਾਂ ਦਾ ਕੋਈ ਡਾਟਾ ਹੀ ਨਹੀਂ, ਜਿਹਦੇ ਕਰਕੇ, ਕਿਉਂਕਿ ਜਦੋਂ ਤੱਕ ਡਰ ਨਹੀਂ ਨਾ, ਉਦੋਂ ਤੱਕ ਇਹ ਘਟਨਾ ਵਾਪਰਦੀਆਂ ਹੀ ਆ। ਹੁਣ ਅਰਬ ਕੰਟਰੀਆਂ 'ਚ ਕੀ ਆ, ਜਦੋਂ ਕੋਈ ਕ੍ਰਾਈਮ ਕਰਦਾ ਉਹਨੂੰ ਤੁਰੰਤ ਸਜ਼ਾ ਆ, ਜਿੱਦਾਂ ਦਾ ਕ੍ਰਾਈਮ ਕੀਤਾ ਉਦਾਂ ਦੀ ਸਜ਼ਾ। ਉੱਥੇ ਬਹੁਤ ਘੱਟ ਕ੍ਰਾਈਮ ਹੁੰਦਾ, ਹੁੰਦਾ ਤਾਂ ਹੈਗਾ ਬਹੁਤ ਘੱਟ। ਸਾਡਾ ਕੀ ਆ, ਸਾਡਾ ਜਿਹੜਾ ਕਾਨੂੰਨ ਹੈ ਇਹ ਕਠੋਰ ਤਾਂ ਹੈਗਾ ਹੀ ਹੈਗਾ, ਨਾਲ ਲਚਕੀਲਾ ਵੀ ਹੈ, ਜਿਹਦੇ ਕਰਕੇ ਕੋਈ ਇੱਦਾਂ ਦਾ ਕਾਨੂੰਨ ਨਹੀਂ ਹੈਗਾ ਜਿਹੜਾ ਮਰਜ਼ੀ ਆ ਜਾਓ ਪੰਜਾਬ 'ਚ ਜ਼ਮੀਨ ਖਰੀਦ ਲਓ, ਜਿੱਦਾਂ ਮਰਜ਼ੀ ਰਹਿ ਲਓ, ਉੱਥੇ ਕੋਈ ਪੁੱਛ ਪੜਤਾਲ ਨਹੀਂ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਇਲਾਕੇ ਦੇ ਜਿੰਨੇ ਸਰਪੰਚ, ਪੰਚ, ਪੰਚਾਇਤਾਂ, ਮੋਹਤਬਰ ਬੰਦੇ, ਤੁਹਾਡੇ ਮਾਧਿਅਮ ਦੇ ਜ਼ਰੀਏ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਕਿ ਕੁਛ ਐਦਾਂ ਦਾ ਕਾਨੂੰਨ ਬਣੇ ਕਿ ਜਿੱਦਾਂ ਪੰਜਾਬੀ ਕਿਸੇ ਹੋਰ ਜਗ੍ਹਾ ਨਹੀਂ ਜ਼ਮੀਨ ਖਰੀਦ ਸਕਦੇ, ਤੇ ਹੋਰ ਸਟੇਟਾਂ ਵਾਲੇ ਵੀ ਪੰਜਾਬ 'ਚ ਜ਼ਮੀਨ ਨਾ ਖਰੀਦਣ, ਤਾਂ ਜੋ ਕੱਲ੍ਹ ਨੂੰ ਜਿਹੜੀਆਂ ਇਹ ਘਟਨਾਵਾਂ ਹੋਈਆਂ ਇਹ ਨਾ ਵਾਪਰਨ। ਇਹਦਾ ਮੇਨ ਮਕਸਦ ਹੈ।
ਤੁਸੀਂ ਅੱਜ ਬਲਾਚੌਰ ਦਾਣਾ ਮੰਡੀ 'ਚ ਪਹੁੰਚੇ ਆ। ਇਹ ਜਿਹੜਾ ਪ੍ਰੋਗਰਾਮ ਉਲੀਕਿਆ ਸੀਗਾ, ਜਿਹੜਾ ਪ੍ਰਵਾਸੀਆਂ ਦਾ ਚੱਲ ਰਿਹਾ, ਤੇ ਉਹਦੇ ਵਿੱਚ ਅੱਜ ਕੀ ਤੁਹਾਡਾ ਇੱਥੇ ਪ੍ਰੋਗਰਾਮ ਹੈ ਤੇ ਅਗਲੀਆਂ ਕੀ ਰਣਨੀਤੀਆਂ?
ਹਾਂਜੀ। ਸਰ ਦੇਖੋ, ਜਿਹੜਾ ਇਹ ਪ੍ਰਵਾਸੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਕਿਸਾਨ ਯੂਨੀਅਨਾਂ, ਪੰਚਾਇਤਾਂ ਜਾਂ ਆਮ ਸਾਰੇ ਸਾਡੇ ਕਿਸਾਨ ਭਰਾਵਾਂ ਨੇ ਮਿਲ ਕੇ ਉਲੀਕਿਆ ਸੀ ਵੀ ਜਿਹੜੀਆਂ ਵੱਧ ਰਹੀਆਂ ਘਟਨਾਵਾਂ ਪ੍ਰਵਾਸੀਆਂ ਵੱਲੋਂ ਜਾਂ ਨਸ਼ਿਆਂ ਦੀਆਂ ਹੋਣ ਜਾਂ ਆਹ ਬਹੁਤ ਹੱਤਿਆ ਦੀਆਂ ਆਈਆਂ ਸਾਹਮਣੇ, ਉਹਨਾਂ ਦੇ ਇਕੱਠੇ ਹੋ ਕੇ ਉਹਦਾ ਹੱਲ ਕਿਸ ਤਰ੍ਹਾਂ ਕੀਤਾ ਜਾਵੇ। ਅਸੀਂ ਅੱਜ ਤੋਂ 4-5 ਸਾਲ ਪਹਿਲਾਂ ਆਪਣੇ ਪਿੰਡ ਤੋਂ ਅਭਿਆਨ ਚਲਾਇਆ ਸੀ ਕਾਠਗੜ੍ਹ ਦੇ ਵਿੱਚ। ਅਖਬਾਰਾਂ 'ਚ ਤੁਸੀਂ ਵੀ ਸਰ ਬਹੁਤ ਉਹਨੂੰ ਖਬਰ ਨੂੰ ਲਗਾਇਆ ਸੀ ਵੀ ਜਦ ਵੀ ਕੋਈ ਪ੍ਰਵਾਸੀ ਕਿਸੇ ਦੀ ਮੋਟਰ ਤੇ ਜਾਂ ਕਿਸੇ ਨੇ ਘਰ 'ਚ ਰੱਖਣਾ ਤਾਂ ਉਹਦੀ ਜਿਹੜੀ ਵੈਰੀਫਿਕੇਸ਼ਨ ਹੈ ਇੱਕ ਥਾਣੇ ਵਿੱਚ ਕਰਾਓ ਤੇ ਇੱਕ ਪੰਚਾਇਤ ਨੂੰ ਜ਼ਰੂਰ ਕਰਾਓ। ਪਰ ਲੋਕਾਂ ਨੇ ਉਹਦੇ ਵੱਲ ਜਦੋਂ ਧਿਆਨ ਨਹੀਂ ਦਿੱਤਾ, ਧਿਆਨ ਸਾਡੇ ਉਦੋਂ ਦਿੰਦੇ ਆ ਜਦੋਂ ਸਾਡੇ ਨਾ ਨੱਕ ਨਾਲੋਂ ਚੋ ਕੇ ਮੂੰਹ ਦੇ ਵਿੱਚ ਪੈ ਜਾਂਦੀ ਆ। ਹੁਣ ਉਹ ਸਮਾਂ ਆ ਗਿਆ ਵੀ ਜਦੋਂ ਸਾਡੇ ਮੂੰਹ ਵਿੱਚ ਪੈਣ ਲੱਗ ਪਈ ਤਾਂ ਹੁਣ ਸਾਰੇ ਜਾਗਣ ਲੱਗ ਪਏ। ਚਲੋ ਠੀਕ ਆ, ਦੇਰ ਆਏ ਦਰੁਸਤ ਆਏ। ਹੁਣ ਸਭ ਤੋਂ ਪਹਿਲਾਂ ਤਾਂ ਇਹਨਾਂ ਜਿਹੜੀ ਜ਼ਿੰਮੇਵਾਰੀ ਬਣਦੀ ਉਹ ਪੰਚਾਇਤਾਂ ਦੀ ਬਣਦੀ ਸਟਾਰਟਿੰਗ ਤੋਂ। ਜੇ ਪਿੰਡ ਦਾ ਸਰਪੰਚ ਜਾਂ ਲੰਬੜਦਾਰ ਚਾਹਵੇ ਤਾਂ ਉਹਨਾਂ ਦੇ ਆਧਾਰ ਕਾਰਡ ਜਿਹੜੇ ਬਣਨੇ ਬਿਲਕੁਲ ਬੰਦ ਹੋ ਜਾਣ।